ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Grewal dairy farm zero ਤਿੰਨ ਤੇ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਜੀ ਪਿੰਡ ਕੁਟੀ, ਬਲਾਕ ਸੰਗਤ, ਜ਼ਿਲ੍ਹਾ ਬਠਿੰਡਾ ਜੀ। ਇਹ ਪਿੰਡ ਡੱਬਵਾਲੀ ਬਠਿੰਡਾ ਰੋਡ ਤੇ ਪੈਂਦਾ ਜੀ। ਇੱਥੇ ਬਾਈ ਕਾਲੀ ਦੇ ਫਾਰਮ ਤੇ ਆਏ ਆ ਆਪਾਂ। ਪਹਿਲਾਂ ਵੀ ਇੱਥੋਂ ਕਾਫੀ ਵੀਡੀਓ ਬਣਾ ਚੁੱਕੇ ਆ ਜੀ। ਬਾਈ ਕੋਲੇ ਤਿੰਨ ਗਾਵਾਂ ਵਿਕਾਊ ਹੈ ਜੀ ਅੱਜ, ਦੋ ਐਚ ਐਫ ਹੈ ਜੀ, ਇੱਕ ਜਰਸੀ ਵਿਕਾਊ ਹੈ ਜੀ। ਤੁਹਾਨੂੰ ਕਰਵਾਉਣੇ ਆ ਬਾਈ ਨਾਲ ਗੱਲਬਾਤ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਦੱਸਿਓ ਜੀ ਗਾਂ ਬਾਰੇ ਜੀ।
ਇਹ ਦੂਜਾ ਸੂਆ ਗਈ ਜੀ।
ਦੂਜਾ ਸੂਆ ਗਾਂ ਦੱਸਦਾ ਬਾਈ ਜੀ।
ਪਹਿਲੇ ਸੂਏ ਵੀਹ ਕਿਲੋ ਦੁੱਧ ਦਿੱਤਾ ਗਿਆ ਜੀ।
ਪਹਿਲੇ ਸੂਏ ਵੀਹ ਕਿਲੋ ਦੁੱਧ ਦਿੱਤਾ ਹੈ ਜੀ। ਦੂਜਾ ਸੂਆ ਗਾਂ।
ਹਜੇ ਦਸ ਦਿਨਾਂ ਦੀ ਕੱਚੀ ਹੈਗੀ ਜੀ।
ਹਾਂਜੀ, ਦਸ ਦਿਨਾਂ ਦੀ ਕੱਚੀ ਦੱਸਦਾ ਬਾਈ ਜੀ।
ਦਸ ਦਿਨਾਂ ਦੀ ਕੱਚੀ ਹੈ ਜੀ।
ਤੁਸੀਂ ਮਾਰੋ ਨਿਗਾਹ ਗਾਂ ਤੇ। ਗਾਵਾਂ ਥੋੜ੍ਹੀਆਂ ਭਲਾ ਹੋਈਆਂ ਪਈਆਂ ਜੀ, ਇਸ ਕਰਕੇ ਥੋੜਾ ਜਿਹਾ ਨਿਗਾਹ ਦਿਖਾ ਨਹੀਂ। ਕੀ ਮੁੱਲ ਕਰਦੇ ਜੀ ਇਸਦਾ?
ਇੱਕ ਚਾਲੀ ਜੀ।
ਇੱਕ ਲੱਖ ਚਾਲੀ ਹਜ਼ਾਰ ਰੁਪਇਆ ਮੁੱਲ ਹੈ ਜੀ ਇਸਦਾ। ਬਾਕੀ ਬਾਈ ਦਾ ਤੁਹਾਨੂੰ ਮੋਬਾਈਲ ਨੰਬਰ ਪਾ ਦਿਆਂਗੇ, ਬਾਈ ਨਾਲ ਗੱਲ ਕਰ ਲਿਓ ਜੀ। ਹਾਂਜੀ, ਦੂਜੇ ਨੰਬਰ ਤੇ ਆ ਗਏ ਜੀ, ਇਹਦੇ ਬਾਰੇ ਦੱਸਿਓ ਜੀ।
ਇਹ ਵੀ ਦੂਜਾ ਸੂਆ ਗਈ ਜੀ।
ਦੂਜਾ ਸੂਆ ਗਾਂ ਹੈ ਜੀ। ਖੋਲੋ ਜੀ।
ਦਸ ਪੰਦਰਾਂ ਦਿਨ ਬਾਕੀ ਹੈ ਜੀ।
ਦਸ ਤੋਂ ਪੰਦਰਾਂ ਦਿਨ ਹਜੇ ਕੱਚੀ ਹੈ ਜੀ। ਬਹੁਤ ਚੰਗੇ ਥਣ ਹਵਾਨੇ ਦੀ ਗਾਂ ਹੈ ਜੀ। ਕੀ ਮੁੱਲ ਆ ਬਾਈ ਜੀ ਇਸਦਾ ਜੀ?
ਇੱਕ ਚਾਲੀ ਹੈ ਜੀ ਇਹਦਾ ਮੁੱਲ।
ਇੱਕ ਲੱਖ ਚਾਲੀ ਹਜ਼ਾਰ ਮੁੱਲ ਹੈ ਜੀ ਇਸ ਗਾਂ ਦਾ ਵੀ। ਹਾਂਜੀ, ਆ ਗਈ ਜਰਸੀ ਜੀ। ਖੋਲਿਓ ਜੀ। ਇਹ ਕਿਹੜਾ ਸੂਆ ਜੀ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂਈ ਹੋਈ ਜੀ, ਮਗਰ ਬੱਚਾ ਇਹਦੇ।
ਵੱਛੀ ਹੈ ਜੀ।
ਦੁੱਧ ਕਿੰਨਾ ਜੀ?
ਨੌਂ ਕਿਲੋ ਹੈ ਜੀ।
ਨੌਂ ਕਿਲੋ ਦੁੱਧ ਹੈ ਜੀ, ਮਗਰ ਇਸ ਦੇ ਵੱਛੀ ਹੈ। ਕੀ ਮੁੱਲ ਆ ਬਾਈ ਜੀ ਇਸਦਾ ਜਰਸੀ ਦਾ ਜੀ?
ਇਹਦਾ ਛੱਤੀ ਹਜ਼ਾਰ ਹੈ ਜੀ।
ਛੱਤੀ ਹਜ਼ਾਰ ਰੁਪਇਆ ਮੁੱਲ ਹੈ ਜੀ। ਸਮੇਤ ਵੱਛੀ ਹੈ ਜੀ।
ਹਾਂਜੀ, ਜੇ ਕੱਲੀ ਗਾਂ ਲੈ ਲਈ ਹੈ ਜੀ ਪੱਚੀ ਦੀ ਦੇ ਦਾਂਗੇ।
ਜੇ ਕਿਸੇ ਨੇ ਵੱਛੀ ਤੋਂ ਬਿਨਾਂ ਕੱਲੀ ਗਾਂ ਲੈ ਕੇ ਜਾਣੀ ਹੈ ਤਾਂ ਪੱਚੀ ਹਜ਼ਾਰ ਦੀ ਹੈ ਜੀ। ਜੇ ਸਮੇਤ ਵੱਛੀ ਲੈਣੀ ਹੈ ਛੱਤੀ ਹਜ਼ਾਰ ਰੁਪਇਆ ਮੁੱਲ ਹੈ ਜੀ।
ਇਹਦੀ ਸਮਾਰ ਕੇ ਬਣਾ।
ਵੱਛੀ ਦਿਖਾ ਦਿਓ ਜੀ।
ਵੱਛੀ ਬਹੁਤ ਚੰਗੀ ਹੈ ਦੋਸਤੋ ਇਸ ਦੀ। ਸੀਮਨ ਦਾ ਕੋਈ ਰਿਕਾਰਡ ਨਹੀਂ ਹੈ ਵੈਸੇ, ਬਾਈਆਂ ਕੋਲੇ ਆਈ ਹੈ ਇਹ, ਪਰ ਵੱਛੀ ਬਹੁਤ ਚੰਗੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਜੇ ਗਾਂ ਤੁਸੀਂ ਬਿਨਾਂ ਵੱਛੀ ਤੋਂ ਲੈਣੀ ਚਾਹੋ ਵੀ ਮਿਲ ਜੂ। ਬਾਈ ਜੀ, ਮੋਬਾਈਲ ਨੰਬਰ ਬੋਲ ਦਿਓ ਜੀ।
ਇਕਿਆਸੀ ਛੇ ਤਿਰਾਸੀ ਸੈਂਤੀ ਨੌਂ ਸਤਵੰਜਾ ਜੀ।
ਇਕਿਆਸੀ ਛੇ ਤਿਰਾਸੀ ਸੈਂਤੀ ਨੌਂ ਸੱਤ ਪੰਜ ਮੋਬਾਈਲ ਨੰਬਰ ਹੈ ਜੀ। ਦੋਸਤੋ, ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਜੀ। ਜੇ ਤੁਸੀਂ ਫੇਸਬੁੱਕ ਤੇ ਦੇਖਦੇ ਹੋ ਤਾਂ ਪੇਜ ਨੂੰ ਫੋਲੋ ਤੇ ਲਾਈਕ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।